ਪੰਜਾਬ ਅੰਦਰ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ। ਤਾਜੀ ਘਟਨਾ ਜਿਹੜੀ ਆ ਉਹ ਇੱਕ ਸੁਨਿਆਰੇ ਨਾਲ ਵਾਪਰੀ ਐ ਜਿੱਥੇ ਦੋ ਨਕਾਬਪੋਸ਼ ਚੋਰ ਜਿਹੜੇ ਦਿਨ ਦਿਹਾੜੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ ਤੇ ਪਿਸਤੌਲ ਦੀ ਨੋਕ ਤੇ ਸੁਨਿਆਰੇ ਕੋਲੋਂ 12 ਟੋਲੇ ਸੋਨਾ, 6 ਕਿਲੋ ਚਾਂਦੀ ਅਤੇ 50 ਹਜ਼ਾਰ ਰੁਪਏ ਕੈਸ਼ ਜਿਹੜਾ ਉਹ ਲੈ ਕੇ ਫਰਾਰ ਹੋ ਜਾਂਦੇ ਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਜਿਹੜੀ ਆ ਉਹ ਸਾਹਮਣੇ ਆਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਸੁਨਿਆਰੇ ਦੀਆਂ ਦਾ ਸੁਨਿਆਰੇ ਦੀ ਦੁਕਾਨ ਦੀਆਂ ਹਨ ਜਿੱਥੇ ਦੋ ਨਕਾਬਪੋਸ਼ ਲੁਟੇਰੇ ਦਿਨ ਦਿਹਾੜੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ ਤਾਂ ਪਿਸਟੋਲ ਦਿਖਾ ਕੇ ਸੁਨਿਆਰੇ ਕੋਲੋਂ ਲੁੱਟ ਜੜੀ ਕਰਕੇ ਉਹ ਫਰਾਰ ਹੋ ਜਾਂਦੇ ਆ ਤਾਂ ਇਸ ਘਟਨਾ ਨੂੰ ਲੈ ਕੇ ਦੁਕਾਨਦਾਰ ਦਾ ਕੀ ਕੁਝ ਕਹਿਣਾ ਹੈ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਨੇ ਆ ਜੀ ਆਪਣਾ ਮੇਰਾ ਵੀ ਜੀ ਕੁਲਦੀਪ ਸਿੰਘ ਨਾਂ ਆ ਜੀ ਬਜੂਲਰ ਮੇਰਾ ਰੋਰ ਤੇ ਮੇਰੀ ਦੁਕਾਨ ਆ ਰਾਜ ਸਾਮੀ ਦੇ ਲਾਗੇ ਇੱਥੇ ਅਸੀਂ ਬੈਠੇ ਆ ਕਿ ਮੇਰੇ ਵੀਰ ਜੀ ਅੰਗਰੇਜ਼ ਸਿੰਘ ਉਹਨਾਂ ਦਾ ਸਮਾਨ ਇੱਥੇ ਪਿਆ ਸੀ ਅਸੀਂ ਸਮਾਨ ਤੋਲਣਦੇ ਹਾਂ ਸਮਾਨ ਉਹਨਾਂ ਬਣਾਉਣਾ ਸੀ ਤੇ ਦੋ ਇਹ ਮੁੰਡੇ ਆਏ ਆ ਉਹਨਾਂ ਨੇ ਮੂੰਹ ਬੱਧਿਆ ਹੀ ਆਉਂਦੇ ਨਾਲ ਲੈਂਦੇ ਜੀਵਨ ਫੌਜੀ ਨੂੰ ਜਾਣਦੇ ਜੋ ਅਸੀਂ ਸਭ ਅਸੀਂ ਨਾ ਜੀਵਨ ਫੌਜੀ ਨੂੰ ਜਾਣਦੇ ਸੀ ਉਹਨਾਂ ਨੇ ਪਿਸਤੌਲ ਕੱਢ ਕੇ ਸਮਾਨ ਫੜ ਲਿਆ ਤੇ ਨਾਲਾਂ ਦੇ ਵੀ ਹੋਰ ਪੇਟੀ ਖੋਲੋ ਮਿਲ ਕੇ ਸਾਨੂੰ ਅੰਦਰਵਾੜਤਾ ਤੇ ਉਹਨਾਂ ਨੂੰ ਅੰਦਰਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਜੀ ਸੇਫ ਹੁੰਦੀ ਉਹ ਖਲਾਈ ਕੱਲੀ ਕੱਲੀ ਚੀਜ਼ ਖੋਲੀ ਇਤੋਂ ਸਮਾਨ ਲੈ ਗਿਆ ਤੇ तकरीबन 12-13 ਟੋਲੇ ਸਮਾਨ ਆ 6 ਕਿਲੋ ਚਾਂਦੀ ਆ ਤੇ 50000 ਰੁਪਏ ਦੇ ਕਰੀਬ ਆ ਕਿੰਨੇ ਜਣੇ ਸੀ ਦੋ ਜਣੇ ਜੀ ਉਹਨਾਂ ਦੇ ਗੱਡੀ 'ਚ ਸਾਲਟ ਪਈ ਆ ਕੋਲ ਵੀ ਹਥਿਆਰ ਆ ਸੀ ਉਹਨਾਂ ਦੇ ਹਾਂਜੀ ਉਹਨਾਂ ਨੇ ਕੋਲ ਹਥਿਆਰ ਹੀ ਉਹਨਾਂ ਨੇ ਕੱਢਿਆ ਹਥਿਆਰ ਜੀ ਸੋ ਪੁਲਿਸ ਨੂੰ ਕੀਤਾ ਸੂਚਿਤ ਹਾਂਜੀ ਪੁਲਿਸ ਨੂੰ ਸੂਚਿਤ ਕੀਤਾ ਉਸੇ ਟਾਈਮ ਤਕਰੀਬਨ ਆ ਗਏ ਨੇ ਉਹ ਕਰ ਰਹੇ ਨੇ ਆਪਣੀ ਕਾਰਵਾਈ ਕੀ ਮੰਗ ਕਰਦੇ ਹੋ ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ ਮੰਤਰੀ ਸਾਹਿਬ ਕੋ ਇਹੋ ਮੰਗ ਕਰਨੇ ਵੀ ਇਹੋ ਜੇ ਗੁੰਡਾਗਰਦੀ ਨੂੰ ਨਾਤ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ ਅਸੀਂ ਨੋਰਮਲ ਮਾੜੀ ਜੀ ਦੁਕਾਨਦਾਰ ਆ ਇਹ ਤੋਂ ਸੇਫ ਹੋਏ ਚੱਕੀ ਆ ਉਹਨਾਂ ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਇਹਨਾਂ ਦਾ ਸਮਾਨ ਪਿਆ ਉਹ ਵੀ ਨਾਲ ਚੱਲ ਗਿਆ ਜੀ 6.5 ਟੋਲੇ ਇਹਨਾਂ ਦਾ ਸੀ ਟੋਟਲ ਕਿੰਨਾ ਸੀ ਟੋਟਲ ਤਕਰੀਬਨ 12 ਟੋਲੇ ਸਮਾਨ ਬੜਾ ਕਿੰਨੀ ਕੀਮਤ ਬਣਦੀ ਹੈ ਇਹਦੀ 8-9 ਲੱਖ ਰੁਪਏ ਹੋਣੇ ਕੋਈ ਚਾਂਦੀ ਦੀ ਹੋਈ ਜੀ ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ ਕੋਈ ਸ਼ੱਕ ਆਇਆ ਨਹੀਂ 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 ਇਦਾਂ ਦੀ ਜੀ ਨੋਰਮਲ ਹੀ ਆਏ ਐ ਇਸ ਨੂੰ ਵੇਖ ਕੇ ਗੱਡੀ ਚ ਖਲੋਗੇ ਕੋਈ ਇਹੋ ਜਿਹਾ ਨਹੀਂ ਕੋਈ ਨਹੀਂ ਕੋਈ ਪਛਾਣ ਚ ਵੀ ਨਹੀਂ ਆਇਆ ਨਹੀਂ ਜੀ ਮੈਂ ਐਤਵਾਰ ਦੁਕਾਨ ਖੋਲਦਾ ਹੀ ਨਹੀਂ ਆ ਇਹ ਵੀ ਜੀ ਹੋਣੀ ਆਉਣਾ ਜੇ ਤਾਂ ਹੀ ਦੁਕਾਨ ਖੋਲਦੀ ਆ ਕਿਸੇ ਤੇ ਕੋਈ ਸ਼ੱਕ ਹੈ ਨਹੀਂ ਜੀ ਕਿਸੇ ਤੇ ਕੋਈ ਸ਼ੱਕ ਨਹੀਂ ਆ ਸਾਡੇ ਜੀ ਇੱਕ ਦੀਪਕ ਜੁਵਲਰ ਨੇ ਜੀ ਅਜਨਾਲਾ ਵਿੱਚ ਮੇਰਾ ਬਾਬਾ ਨਾਨਕ ਰੋਡ ਤੇ ਇਹ ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲੀ ਹੋਈ ਸੀ ਕਿ ਤੇ ਇਹ ਨਾਲ ਥੋੜਾ ਅੰਮ੍ਰਿਤ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ ਇਹ ਆਪਣੇ ਬਿਲਕੁਲ ਸੋਨੇ ਦਾ ਜਿਹੜਾ ਲੈਣ-ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਟ੍ਰੇਟਾਕਾਰ ਤੇ ਕੁੱਲ ਤਿੰਨ ਜਣੇ ਸੀਗੇ ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਐ ਤੇ ਅੰਦਰ ਆਏ ਨੇ ਤੇ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਟੋਲੇ ਸੋਨਾ ਤੇ 50000 ਰੁਪਏ ਨਕਦ ਤੇ ਕੁਝ ਚਾਂਦੀ ਜਿਹੜੀ ਐ ਲੈ ਗਏ ਨੇ ਤੇ ਅਸੀਂ ਔਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਪ੍ਰੈਸ ਕਰਕੇ ਤੁਹਾਨੂੰ ਦੱਸਾਂਗੇ